ਹਾਂਜੀ, ਸਤਿ ਸ਼੍ਰੀ ਅਕਾਲ, welcome back to my YouTube channel. ਮੈਂ ਤੁਹਾਡਾ ਆਪਣਾ ਰਵੀ ਆਰਡੀ। ਸਵਾਗਤ ਹੈ ਤੁਹਾਡਾ ਇੱਕ ਵਾਰੀ ਮੇਰੇ ਫੇਰ ਨਵੇਂ ਬਲੌਗ ਦੇ ਵਿੱਚ। ਨਵੇਂ ਦਿਨ ਤੇ ਨਵੇਂ ਬਲੌਗ ਨਾਲ ਸ਼ੁਰੂਆਤ ਕਰਦੇ ਹਾਂ ਅੱਜ ਆਪਾਂ। ਅੱਜ ਆਪਾਂ ਇੱਥੇ ਮਨੀਲ- ਮੀਲ- ਮੇਲੇ ਤੇ ਆਏ ਸੀਗੇ ਆਪਾਂ। ਅੱਜ ਇੱਥੇ ਮੇਲਾ ਲੱਗਾ ਵਾ ਤੇ ਤੁਹਾਨੂੰ ਦਿਖਾਉਣੇ ਆ ਮੇਲਾ ਮਨੀਲੇ ਦਾ। ਇੱਥੇ ਹਰ ਸਾਲ ਹੀ ਲੱਗਦਾ ਹੁੰਦਾ। ਪਿਛਲੀ ਵਾਰ ਵੀ ਇੱਕ ਬਲੌਗ ਪਾਇਆ ਸੀਗਾ ਤੇ ਐਤਕੀ ਨਵਾਂ ਬਲੌਗ ਪਾਉਣੇ ਆ, ਦਿਖਾਉਣੇ ਆ ਤੁਹਾਨੂੰ ਮਨੀਲੇ ਦਾ ਮੇਲਾ। ਝੂਟੇ ਲੱਗੇ ਆ, ਪੰਘੂੜੇ ਲੱਗੇ ਆ, ਸੇਮ ਇੰਡੀਆ ਵਾਂਗੂ ਹੀ ਆ, ਜਿੱਦਾਂ ਦੁਸਹਿਰੇ ਮੇਲੇ ਲੱਗਦੇ ਆਪਣੇ, ਉਹੀ ਚੀਜ਼ ਆ। ਆਜੋ ਤੁਹਾਨੂੰ ਕਰਾਈਏ ਦਰਸ਼ਨ। ਲੋ ਜੀ, ਨਾਲ ਆਏ ਬੰਦੇ, ਆਹਾ ਪਵਨ ਆ ਗਿਆ, ਉਹ ਲੱਗਾ ਆਪਣੀ ਵੀਡੀਓ ਦਾ ਛੜੇ। ਸਤਿ ਸ਼੍ਰੀ ਅਕਾਲ ਬੁਲਾ ਦੇ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਬਾਬਾ ਮਨੀਲਾ।
ਸਾਡਾ ਨਹੀਂ ਹੈਗਾ, ਆਹ ਬੰਦੇ ਨਾਲ ਦੇ ਇਹਨਾਂ ਨਾਲ, ਇਹ ਜਿਹੜੇ ਨਾਲ ਆਏ।
ਨਾਲ ਦਿਆਂ ਦਾ।
ਹਾਂ, ਨਾਲ ਦਿਆਂ ਦਾ। ਤੁਹਾਨੂੰ ਇਹਨਾਂ ਨੂੰ ਸੁਣਾ ਰਿਹਾ ਤੂੰ।
ਇਹਨਾਂ ਨੂੰ ਦੱਸਦਾ।
ਆਹ ਬੰਦੇ ਸ਼ਕਲਾਂ ਉਹੀ ਸਾਡਾ। ਆ ਮੋਟਰ ਪਾਰਕਿੰਗ ਆ, ਐਂਟਰੀ ਵੀਹ ਰੁਪਏ, ਪੱਚੀ ਰੁਪਏ। ਅਸੀਂ ਵੀਹ ਰੁਪਏ ਵਾਲੀ ਮੋਟਰ ਤੇ ਪੱਚੀ ਰੁਪਏ ਵਾਲਾ ਮੋਟਰਸਾਈਕਲ ਆ। ਚੱਲਦੇ ਸਾਰੇ ਅਖਾੜਾ ਲੱਗਾ ਇੱਥੇ। ਹੁਣ ਆ ਸੰਗਤ, ਆ ਸੰਗਤ ਬੈਠੀ ਸਾਰੀ ਦੇਖ ਲਓ, ਇਹ ਬੈਠੇ ਆ ਇੱਥੇ ਲੋਕੀ। ਇੱਥੇ ਹੁਣ ਲਾ ਵੀ ਆਉਣਾ ਅੱਜ ਇੱਥੇ, ਲਾ ਵੀ ਆਉਣਾ। ਸਟੇਜ ਬਹੁਤ ਤਕੜੀ ਲਾਈ ਆ, ਲੋਕੀ ਵੇਟ ਕਰ ਰਹੇ ਆ। ਹੈਂ?
ਪੰਘੂੜੇ ਤੇ ਝੂਟਾ ਲੈਣਾ ਮਨੀਸ਼ ਕਹਿੰਦਾ।
ਕਿਹੜੇ ਪੰਘੂੜੇ ਤੇ ਝੂਟਾ ਲੈਣਾ ਇਹਨੇ? ਆ ਲੈ ਲਓ ਜੀ, ਇੰਡੀਆ ਵਾਂਗੂ ਸੱਪ ਲੈ ਲਓ ਸੱਪ। ਉਹਦੇ ਖਾਣ ਪੀਣ ਨੂੰ ਸਭ ਕੁਝ ਹੈਗਾ ਵਾ। ਨਜ਼ਾਰਾ ਬੰਨਿਆ ਪਿਆ ਇੰਡੀਆ ਵਾਂਗੂ। ਗਲਤ ਨਾ ਬੋਲੀਏ। ਬਹੁਤ ਵਧੀਆ ਚੀਜ਼ਾਂ ਤੇ ਸਟੇਜ ਲੱਗ ਗਈ ਆ, ਬਸ ਆ ਰਿਹਾ ਲਾ ਵੀ ਹੀਰਾ ਆ ਰਿਹਾ ਉਹ ਜਾਂ ਤੇ ਹਜੇ ਉਹ ਲਾ ਵੀ ਦੂਜੇ ਲੱਗੇ ਆ ਗਏ, ਆ ਗਏ, ਆ ਗਏ, ਆ ਗਏ, ਮੀਂਹ ਆ ਗਿਆ। ਉਹ ਲੈ।
ਲੈ ਵੇ ਮਿੱਤਰੋ, ਹਲੇ ਕਲਾਕਾਰ ਬਾਅਦ ਚ ਲੱਗਣਾ ਸੀਗਾ ਦੁਰਗਾ ਰੰਗੀਲਾ, ਪਹਿਲਾਂ ਮੀਂਹ ਆ।
ਨਜ਼ਾਰਾ ਬੰਨਿਆ ਪਿਆ, ਨਜ਼ਾਰਾ।
Ah, kami po ang antukin. Antukin. Gusto ko ng isang masiya.
ਲਓ ਜੀ ਗੁਬਾਰੇ ਸੋਡੇ ਸੁੱਡੇ ਇੰਡੀਆ ਵਾਂਗੂ ਪਿਆ ਸਾਰਾ ਕੁਝ। ਨਜ਼ਾਰਾ ਬੰਨਿਆ ਪਿਆ। ਪਰੇ ਹੋ ਜਾ ਓਏ। ਆ ਤਲਵਾਰਾਂ ਗੜਾਸੇ ਆ ਦੇ ਇੰਡੀਆ ਵਾਂਗੂ।
ਮੇਲਾ ਹੀ ਆ।
ਮੇਲਾ ਪੂਰਾ ਲੱਗਿਆ ਜੀ, ਨਜ਼ਾਰੇ ਪੂਰੇ ਆ। ਬੰਦੂਕਾਂ ਵਾਲੇ ਟਿ ਟਿ ਟਾ ਟਿਸ਼ ਟੁਮ ਜਹਾਜ਼ ਚੜਦੇ ਆ। ਲੈ ਲਓ ਨਜ਼ਾਰੇ ਮੇਲੇ ਦੇ, ਪੂਰਾ ਨਜ਼ਾਰਾ ਮੇਲੇ ਦਾ। ਝੂਟੇ ਪੰਘੂੜਾ ਵੀ ਲੱਗਾ, ਉਹ ਦੇਖੋ ਝੂਟੇ, ਖਾਣ ਪੀਣ ਨੂੰ ਬਹੁਤ ਆ। ਹੈਲੋ।
ਆ ਲਓ ਜੀ, ਝੂਟੇ ਝੂਟੇ ਵੀ ਲੱਗੇ ਆ। ਆ ਬੰਗਾ ਚੂੜੀਆਂ, ਆ ਬੰਗਾ ਚੂੜੀਆਂ, ਹਾਂ, ਆ ਮੁੰਦੀਆਂ ਮੰਦੀਆਂ ਛੱਲੇ ਇੰਡੀਆ ਵਾਂਗੂ ਪਏ ਆ। ਆ ਲਓ ਜੀ, ਫਲਾਵਰ ਫਲਾਵਰ,
ਲੈ ਵੇ, ਆ ਵੀ ਵੇਚਦੇ ਆ ਫੁੱਲ।
ਸਮਾਨ ਬਹੁਤ ਨਜ਼ਾਰੇ ਵਾਲਾ।
ਆ ਬੂਟ ਲੈ ਲੈ ਤੇ ਬੂਟ ਲੈਣੇ ਹੋਣੇ।
ਬੂਟ ਲੈ ਲੈ ਦੀਪ।
Mama, sa bahay na lang.
ਆ ਦੇ ਆਪਣੇ ਦੀ ਸਾਈਕਲਾਂ ਤੇ ਉਹਨਾਂ ਦੇ ਸ਼ਹਿਰੇ ਚ ਗਲੀਆਂ 'ਚ ਸੇਮ ਕਾਪੀ ਇੰਡੀਆ ਵਾਂਗੂ ਹੀ ਆ, ਦੇਖ ਲਓ। ਆ ਬੂਟ ਬਾਟ ਸਭ ਦੇਖ ਲਓ।
ਟਿਕਟ ਵੱਖਰੀ ਲੱਗਣੀ ਆ, ਉਹ ਵੀ ਦਿਖਾ ਦਿੰਦੇ ਆ।
ਆ ਬੈਂਡ ਬੂੰਡ ਇੰਡੀਆ, ਜਿੱਦਾਂ ਬੈਂਡ ਬੂੰਡ ਇੰਡੀਆ ਨਹੀਂ ਆਉਂਦੇ ਹੁੰਦੇ, ਸੇਮ ਉਹੀ ਆ। ਫ੍ਰੀ ਨੇਮ ਲਿਖਣਾ, ਬ੍ਰੈਸਲੇਟ ਬਣਾਉਣੀ ਆ।
ਸ਼ਿਵਰਾਤਰੀ ਦੇ ਦੇਖਣ ਆਏ ਸੀਗੇ ਅਸੀਂ।
ਆਹੋ, ਖਾਣਾ ਵੀ ਕੁਛ ਬਾਇਦ ਕਰਨੇ ਪੈਂਦੇ। ਹੈਲੋ, ਨਾਲ ਕੁਰਸੀਆਂ ਕੁਰਸੀਆਂ ਲਾਈਆਂ ਇਹਨਾਂ ਨੇ ਬੈਠਣ ਲਈ। ਉਹ ਸੋਹਣੇ ਰੰਗ ਹੈ, ਉਹ ਸਾਡੀ ਬਣਾਉਣ ਡਈਆਂ।
Ah, beef! Beef pala, beef. We have beef. Beef.
ਲੋ ਜੀ, ਅਸੀਂ ਚੱਲੇ ਅੰਦਰ ਆ। ਪੁੰਤਾ ਨਾ ਕਮੀ ਪਾਸਪੋਰਟ ਆਪਣੇ ਲਈ ਸਪੈਸ਼ਲ ਆ ਖਰਿਆ। ਉਹਦੇ ਉਧਰੋਂ ਲੈ ਲਓ ਭਾਵਾਂ ਦੀ ਕਹਿੰਦਾ। ਐਗਜ਼ਿਟ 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 ਦੇ ਪਝੱਤਰ ਰੁਪਏ ਨੂੰ।
ਲੋ ਵੇ।
ਐਡਮਿਸ਼ਨ ਆਫਰ ਪੰਦਰਾਂ। ਕਿੱਦਾਂ ਘੁੰਮਣ ਦੇ ਉਹ ਪਤਾ ਨਹੀਂ ਕਿੱਥੇ ਗਿਆ ਗਵਾਚਿਆ ਜਿਹਾ ਬੰਦਾ।
ਆ ਲੈ ਲਈਆਂ ਅਸੀਂ ਟਿਕਟਾਂ, ਪੰਦਰਾਂ ਰੁਪਏ ਦੀ ਟਿਕਟ ਆਈ ਆ।
ਕੀ ਕਿੱਧਰ ਗਵਾਚਿਆ? ਕਿਹੜੇ ਪਿੰਡ ਦਾ?
ਕਾਕਾ ਕੁਕਾ ਲੱਭਣ ਡਿਆ ਮੈਂ ਲੱਗਦਾ।
ਆ ਗਾਕਾ ਲੱਗਣ ਲੱਭਣ ਡਿਆ ਵਿੱਚ। ਹਾਂ, ਆ ਕਾਲੇ ਛੋਲੇ ਬਣਾ ਕੇ ਆਇਆ ਘਰੇ।
ਰਸ਼ ਬਹੁਤ ਆ।
ਓ ਤੇਰੀ ਆ ਲੱਗ ਗਿਆ। ਆ ਬੰਦ ਕਰ ਨਜ਼ਾਰੇ। ਲੋ ਜੀ, ਲੋ ਜੀ, ਲੋ ਝੂਟੇ ਦਾਮੀ ਮੈਂ ਲਰੋ ਦੀ ਤੋਂ।
ਮੈਂ ਪੀ ਲੈਣਾ ਯੂਸੀ ਨਾ ਪੀਲਾ। ਉਹ ਪਾਤਾ ਮੁੰਡੇ ਨੇ। ਆ ਚਲਾਉਣੀ ਵੀ ਨਹੀਂ ਆਉਂਦੀ ਹਨਾ। ਗਈ ਮੈਂ ਹੱਸ ਪਾਣੀ ਚ। ਦੋ ਇੱਕ। ਓਏ ਹੋਏ ਓਏ ਹੋਏ, ਜੈ ਹੋ। ਚੱਲ ਚੱਲ ਚੱਲ। ਅੱਖ ਕੱਲੇ ਵੀ ਜਿਹਦਾ ਦੀਂਦਾ ਨਹੀਂ। ਲਓ ਜੀ, ਉਹ ਇੱਕ ਨਹੀਂ। ਚਲੋ ਜੀ, ਇਹ ਖਾਲੀ ਫੁੱਸ। ਦੋ ਤਿੰਨ ਚਾਰ ਹਾਂ ਪੰਜ ਛੇ ਬਸ। Ito na po kami panalo. ninety peso yung isa. Bayad na kami ninety peso. ਆ ਜਿੱਤਿਆ ਜੀ ਅਸੀਂ ਨੱਬੇ ਰੁਪਏ ਵਿੱਚ, ਨੱਬਿਆਂ ਦਾ। ਆ ਸੂਏ ਵਾਲਾ ਭਾਈ ਆ ਸਾਡੀ, ਏਦਾਂ ਤੁਰਦੇ ਫਿਰਦਿਆਂ ਦੀ। ਆ ਜਿੱਤਿਆ ਜੀ, ਆਹ ਲੱਭਿਆਂ ਦਾ ਜਿੱਤਿਆ, ਨੱਬਿਆਂ ਦਾ। ਨੱਬੇ ਰੁਪਏ ਦੇ ਗਿਆ ਜਿੱਤਿਆ, ਉਹ ਤਾਂ ਸਹੀ ਆ। ਕੀ ਆ ਇਹ? ਉਹੀ ਉਹੀ ਮਹਿੰਗਾ ਕਿੰਨੇ ਦਾ ਇਹ? ਅੰਦਰ ਨਾ ਕੋਈ ਹੋਵੇ। ਨਿਆਣਿਆਂ ਵਾਲਾ ਕੰਮ ਆ ਕਿਤੇ ਗਾਂਹ ਜਾਂਦੇ। ਬਾਰਾਂ ਬੁਲਟ ਕੱਚਿਆਂ ਦੇ ਬਾਰਾਂ ਆ ਇਹ। ਉਹਨਾਂ ਦਾ ਤਾਂ ਕੰਮ ਹੀ ਅਗਲਿਆਂ ਦਾ ਬਿਜਲੀ ਵਾਲਾ ਕੰਮ ਆ ਉਹਨਾਂ ਦਾ।
ਉਹ ਪ੍ਰੈਸ਼ਰ ਜਿਹਾ ਪੈਂਦਾ ਉਹਨਾਂ ਸਾਲੀ ਗੱਲਬਾਤ, ਉਹ ਸਹੀ ਆ ਗੱਲ।
ਉਹ ਸਹੀ ਆ, ਉਹ ਸਹੀ ਕੰਮ ਹੁੰਦਾ।
ਬਣਾ ਵੀਡੀਓ, ਮੇਰੀ ਬਣਾ ਵੀਡੀਓ ਦੇ ਦੇ ਦੇਣੀ ਤੇ ਕੱਟ ਦੇ।
From letter B, K, C, B fifteen. Upo na kayo. Pagkatapos nito, maglalaro tayo ng letter straight na limahang puro patayo. Walang bola sa N, walang pahiga na straight. Puro patayo. Kasunod pong bolang itatawag, G fifty-two. From letter G fifty-two, fifty-two, fifty-two ang bola. Tapat ng G. Baka may Mark sixteen pa kayo na card bingo, ihulog nyo na ha. At nakabunot na kami ng isa.
twenty-five. Flavor ਪਵਾਉਣਾ ਰਹਿਣ ਦੇ ਆ, ਫਲੇਵਰ ਨਾਲ ਹੋਰ ਤਰ੍ਹਾਂ ਹੋ ਜਾਂਦਾ। ਪੌਪਕਾਰਨ ਖਾ ਲਈਏ, ਪੌਪਕਾਰਨ।
Ano flavor?
ਆਨੂੰ ਫਲੇਵਰ ਕਿਹੜਾ ਪਵਾਉਣਾ?
Ah, barbecue, onion, ah, cheese.
ਚੀਜ਼ ਵਾਲਾ ਪਾ
Barbecue ਨਾ ਲੰਗ। ਚਲ ਬਾਹਰ ਇੱਕ ਪੌਪਕਾਰਨ ਦਿੰਦੇ। ਚਲ
ਆ ਪੈ ਗਏ ਖਿੱਲਾਂ ਨੂੰ ਟੁੱਟ ਕੇ।
ਬਾਂਦਰ ਕਾ ਕੇ ਬਾਂਦਰਾਂ ਖਿੱਲਾ ਪਾਤੀਆਂ।
Ah, jacket bawal.
From letter G, sixteen.
Kasi malakas kasi yung ano dun eh.
sixteen G. Huwag mo nang kantasan kamay ha. Nabanggit ko. Bilangan, labing isang kantas ang gagawin para mas matagal.
ਉਹ ਤੂੰ ਚੱਲ ਇੱਕ ਨਾ ਅੱਜ ਤਾਂ ਤੈਨੂੰ ਮਾਰਨਾ, ਅੱਜ ਤਾਂ ਦੇਖੀ
Yung lumahilot sa lamang bilangan ng maraming jackpatan, isusunod na natin. Ang jackpatan namin sa Lucky eleven hanggang sixteen balls, ang katapat ng premyo.
ਸਾਰਿਆਂ ਉਹ ਕੁੱਟਿਆ ਨਹੀਂ ਸਾਲਾ,
Magiging seven thousand na po ang jackpatan. Walang idadagdag sa taya pagtapos ha. Dalawang sampu pa rin.
ਕੁੱਟਿਆ ਨਹੀਂ। ਮਾਰੀ ਜਿੰਨਾ ਕਮੀ ਪਨਾਲੋ ਆ ਜਿੱਤਿਆ ਫੇਰ ਪੱਚੀ ਹਜ਼ਾਰ ਰੁਪਈਆ ਚ ਦੋ ਚੀਜ਼ਾਂ ਆਹ ਕਰਕੇ ਆਹ ਕਰਕੇ ਆਹ ਕਰਕੇ ਜਿੱਤਿਆ।
From G twenty-seven. From G twenty-seven. Nagkatapat pong premyo.
Fun ਫੁਨ ਕਰਦੇ ਹੋਏ ਪੂਰੀ ਚੰਗੀ ਤਰ੍ਹਾਂ।
ਪੂਰਾ ਫੰਕਸ਼ਨ ਹੈ ਜੀ, ਓਕੇ ਰਿਪੋਰਟ ਆ।
ਓਕੇ ਰਿਪੋਰਟ ਹੈ ਤੇ ਆਓ ਤੇ ਨਜ਼ਾਰੇ ਲਓ। ਲੋਕੇਸ਼ਨ ਤੁਹਾਨੂੰ ਸੈਂਡ ਕਰ ਦਾਂਗੇ।
ਤਾਰੇ ਥੱਲੇ ਉਤਰੇ ਆ ਇੱਥੇ, ਤਾਂ ਦੇਖਣ ਦੀ ਲੋੜ ਹੀ ਨਹੀਂ।
ਮੇਲਾ ਕਾਲਾ ਸੰਘੀਆਂ ਦਾ।
ਥੱਲੇ ਥੱਲੇ ਤਾਰੇ ਥੱਲੇ ਆਏ ਆ।
ਉਹ ਪਤਾ ਨੀ ਕਿੱਥੇ ਗਵਾਚਿਆ। ਉਹ ਤਾਂ ਭੀੜ ਚ ਕਿਤੇ ਦਾ ਬੜੂਆ ਬੜੂਆ ਨਾ ਕੱਢ ਲਈ, ਕਿਸੇ ਦਾ ਬੜੂਆ ਬੜੂਆ ਨਾ ਕੱਢ ਲਈ।
ਉੱਥੇ ਫੁੱਟਬਾਲ ਆ, ਫੁੱਟਬਾਲ ਖੇਡੀ ਐ ਵਾਲਾ ਐ ਵਾਲਾ।
ਖੇਡਣਾ ਕਿੱਦਾਂ ਵਾਲਾ? ਚੱਲ ਆਇਓ ਦੇਖੀਏ ਕਿਹੜਾ ਐ ਵਾਲਾ।
From letter G, forty-nine, forty-nine. Sa linya ng O, number sixty-one. Oh. Patalasan pong pandinig ha, sa larong uh, bingo, ang bingi ay laging talo.
ਆਪਾਂ ਲਾਏ ਗ੍ਰੀਨ ਤੇ ਪੰਜ ਰੁਪਏ,
Sa letter B, twelve, B twelve.
ਜਿੱਤੇ ਆ ਗਿਆ ਉਹ ਪੈਸੇ ਮਿਲਣੇ ਉੱਥੇ।
Sa B twelve, B twelve.
ਆ ਗਿਆ ਉਹ ਤੇਰੀ।
Ito na bilang kasunod, N W ang number four.
ਰੋਕ ਲਈ, ਰੋਕ ਲਈ। ਮੈਂ ਗ੍ਰੀਨ ਤੇ ਗ੍ਰੀਨ ਤੇ ਲਾਏ ਨੇ।
Robot ata yan eh. Jace, sixteen, dalawa.
ਤੇਰੇ ਕਰਕੇ ਵੀਹ ਲਏ।
Ha? twenty, thirty-one, apat. forty-four, forty-five, anim. Tatlo pa kulang.
ਤੇ ਗ੍ਰੀਨ ਤੇ ਲਾ।
Tatlo pa ang kulang mo. Ilan naman ang puntos? O, ligaw na yan. Kuha ka, Chok. Babanggitin ko. G's, twelve, sixteen, nineteen, twenty, twenty-seven, twenty-eight, thirty-one, forty-four, forty-five, forty-eight, forty-nine, fifty-two, fifty-four, sixty, sixty-one at seventy-four. Ano? Bilangin. Nasaan yung mga D J? Kulang? Nabanggit ko ah. thirty-four, forty-five, forty-eight, forty-nine, fifty-two, fifty-four, sixty, sixty-one at seventy-four.
ਆ ਜਿੱਤੇ ਆ ਚਾਲੀ ਪੰਜਾਹ ਦੇ ਆ ਬੈਸਟ। ਅੱਜ ਨਿਆਰੇ ਬੰਨੇ ਵੈਸਟ ਦੇ ਆ ਦੇ ਆ ਸਵਾਦ ਹੁੰਦੇ ਉਦਾਂ।
Ano?
ਆ ਫੇਰ ਲਾਤੇ। ਹਾਂ, ਇਹਦੇ ਕਰਕੇ ਲਾਉਣੇ ਪੈਣੇ ਅੱਜ।
Bilangin, bilangin.
ਅੱਜ ਇਹਨੇ ਪੈਸੇ ਹੈਂ ਹਰੇ ਤੇ ਨਹੀਂ ਲਾਇਆ ਕੀ ਕੋਈ ਵੀ?
Sa linya ng forty-four, kulang dito.
ਹਰੇ ਤੇ ਚੱਲ ਲਾਤਾ।
Ito na bilang karagdagan, G forty-nine. forty-nine, forty-nine G.
ਜ਼ੋਰ ਜਣਾ ਸਿੱਟੀ ਭੈਣ। ਆਇਆ ਵੀ ਆਹ ਰੰਗ ਲਾਏ ਆ, ਨੀਲਾ ਆਹਾ ਤੇ ਉਹ ਆਹ, ਤਿੰਨ ਰੰਗ ਨਹੀਂ ਲੱਭਣੇ ਬੀਬਾ, ਲੱਗਦਾ ਲੱਭਣੇ ਨਹੀਂ ਅੱਜ, ਲੱਗਦਾ ਸਾਨੂੰ ਨਹੀਂ ਲੱਭਣੇ।
Sa linya ng O sixty-seven. Pagkatapos balik tayo doon sa letter straight na limahan na puro patayo.
ਬਾਬਾ ਤੌਰ ਜੇ ਨਾ ਆਇਆ ਤੌਰ ਪਈ
Dagdag tayo ng panglima ang consolation ninyo. Walong daan na pinakamababang premyo.
ਹੁਣ ਗ੍ਰੀਨ ਹੀ ਆਉਣਾ ਹੁਣ।
Pwede pang lumaki ha. Pagkatapos, letter O sixty-nine. Magandang laro ulit tayo, pero patayo straight line.
ਆ ਗਿਆ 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 ਆ ਗਿਆ। ਟੌਫੀਆਂ ਲਈਆਂ ਖਾ। ਆਹ ਬੈਸਟ ਕਿੰਨੇ ਦੇ? ਦੋ ਸੌ ਦੇ।
Another ball again, linya ng B number one.
ਸਾਲਿਆ ਵਿੱਚ ਹੋਰ ਹੀ ਟਰੋਫੀ ਆ ਗਈ, Cake ਵਿੱਚ ਹੋਰ ਆ ਗਈ।
Sa B numero uno, B number one.
ਆ ਲੈ ਜਿੱਤੇ ਆ Biscuit.
Bingo. Sa anong ba yung bingo? Anong block yan? two forty-four. Pakibas sa mga
ਲਿਆ ਸਾਡਾ ਵੀ ਕਰਾ।
uno.
Five, seven, walo.
ਬਾਬੂ ਕੋ Channel ਇਹ ਤੋਂ subscribe na po sila channel ko.
sixty. sixty labing sampu, sixty pang labing isa. Meron lahat na nabanggit, bibilangin ko ang bola, isa, dalawa, tatlo, apat.
Hello. Hello. Pawan ਦੇ ਭੈਣ ਚੋ ਕੁੱਟ ਪੈ ਜਾਣੀ ਆ।
Puma, anim, pito, walo, siyam, sampu, labing isa.
Eto panalo na kami.
Labing dalawa, labing tatlo, labing apat, labing lima, plus tatlo sa labing walo na po. Tumama lang si straight na patayo ulit, walang pahiga, wala rin bola sa
ਲਓ ਜੀ, ਸਵੇਰ ਦਾ ਚਾਹ ਦਾ ਜੁਗਾੜ ਹੋ ਗਿਆ। ਨਜ਼ਾਰਾ ਬਣ ਗਿਆ, ਨਜ਼ਾਰਾ। ਸਬਸਕ੍ਰਾਈਬ ਕਰ ਦੇ।
Playing cards kay three five, thirty thousand ang premyo na yan.
ਕੀ ਆਇਆ ਮੇਲਾ ਜਿੱਤ ਲਿਆ ਜੀ ਮੇਲਾ।
Sa linyang ay twenty-seven, finish
ਦੋਸਤੋ ਜੀ, ਕੀ ਹਾਲ ਚਾਲ ਜੇ? ਸਤਿ ਸ੍ਰੀ ਅਕਾਲ ਦੋਸਤੋ। ਆਹ ਲੈ ਲਿਆ, ਮੇਲਾ ਬਣ ਗਿਆ ਸਾਡਾ ਪੰਜਾਹ ਕੁ ਰੁਪਏ ਜੀ।
From letter I twenty-seven, number twenty-seven.
ਉਹਦੀਆਂ ਮੋਰਨੀਆਂ ਤੇਰੇ ਮਗਰ ਬੰਦੂਕਾਂ ਵਾਲੇ।
ਆ ਨਜ਼ਾਰੇ ਆ ਗਏ, ਨਜ਼ਾਰੇ, ਨਜ਼ਾਰੇ ਆ ਗਿਆ। ਬਣਾ ਵੀਡੀਓ ਇੱਧਰ ਭਰਾਵਾਂ ਦੀ।
ਸਨਮਾਨ ਕੀਤਾ ਮੇਲੇ
Ito na yung
ਸਨਮਾਨ
ਵਾਲਿਆਂ ਨੇ।
sumunod,
ਸਨਮਾਨ
ਕੀਤਾ ਭਰਾ
N
ਸਨਮਾਨ
ਮੇਲੇ ਨਾਲ, ਮੇਲੇ ਨਜ਼ਾਰੇ ਆ ਗਏ, ਨਜ਼ਾਰੇ
forty sarado, N forty.
ਸਨਮਾਨ ਕੀਤਾ ਮੇਲੇ ਦਾ।
ਨਜ਼ਾਰੇ ਆ ਗਏ, ਨਜ਼ਾਰੇ।
forty sarado.
ਚਾਹ ਦਾ ਪ੍ਰੋਗਰਾਮ ਹੋ ਗਿਆ।
ਆਹ ਮੇਲਾ ਲੁੱਟ ਲਿਆ ਆਹ ਵਾਲਾ।
Kasunod, ay number sixty-nine, namumula na si Kuya number three.
ਬਿਸਕੁਟ ਖਾ ਰਹੇ ਆ। ਜਿੱਤੇ ਹੋਇਆਂ ਦਾ ਸਵਾਦ ਜ਼ਿਆਦਾ ਨਹੀਂ ਵਧੀਆ।
Letra O number sixty-one, sixty-eight. From letter O number sixty-one, sixty-eight.
ਹੂੰ ਉਹ ਇਹ ਨਹੀਂ ਰਹਿ ਹੁੰਦਾ, ਨਹੀਂ ਰਹਿ ਹੁੰਦਾ ਸੀ ਬੱਚਾ।
Number thirty-eight, three eight four, three eight one
ਓ ਓ
ਕੀਤੀ ਆ।
ਆ ਗਏ ਵੀ, ਆ ਗਏ।
ਆ ਗਿਆ ਜੀ, ਆ ਗਿਆ, ਆ ਗਿਆ ਬਾਈ।
ਆ ਦੇਖ ਲੋ ਮਨੀਲੇ ਦੇ ਪੰਘੂੜੇ। ਖੋਲੋ, ਉਹ ਦੇਖ ਲਾ, ਚੱਕ ਕੇ ਮੂਹਰੇ ਰੱਖ ਦੇ ਜਿੱਥੇ ਪੈਰ ਆ। ਏਦਾਂ ਨਹੀਂ ਹੈਗਾ ਇੰਡੀਆ, ਚੱਕ ਕੇ ਧੱਕਾ ਹੀ ਮਾਰਤਾ ਦੂਰੋਂ ਹੀ, ਆਪੇ ਉੱਤਰ ਜਾਓ।
ਆਪੇ ਉੱਤਰ
ਸੇਫਟੀ ਨਾਲ ਤਾਰ ਦੇ ਅਗਲੇ। ਚਲੋ, ਦੋ ਦੋ ਜਣੇ ਫੜਦੇ ਆ।
ਬਹਿ ਜਾ, ਬਹਿ ਜਾ, ਆ ਫੜ ਲੈ ਜਾ।
ਆ ਏਸੀ ਵਾਲਾ ਰੂਮ ਆ, ਏਸੀ ਵਾਲਾ, ਏਸੀ ਵਾਲਾ ਰੂਮ ਆ, ਏਸੀ ਵਾਲਾ ਰੂਮ ਆ।
ਏਸੀ ਲੱਗਾ, ਏਸੀ, ਏਸੀ ਲੱਗਾ, ਏਸੀ ਲੱਗਾ, ਏਸੀ ਲੱਗਾ।
ਲੋ ਜੀ, ਨਜ਼ਾਰੇ ਆਈ ਜਾਂਦੇ ਆ ਤੇ ਨਜ਼ਾਰੇ ਜਾਈ ਜਾਂਦੇ ਆ।
ਜਾਂਦੇ ਆ। ਜੈ ਮਾਤਾ ਦੀ।
ਹਾਂ, ਓਕੇ ਓਕੇ ਓਕੇ। ਆ ਕਹਿੰਦਾ ਬਾਂਹ ਨਹੀਂ ਕੱਢਣੀਆਂ ਬਾਹਰ, ਵੜ ਦਿਆਂਗੇ ਅੰਦਰ ਹੀ। ਲੈ ਬਈ, ਆ ਗਏ ਆ। ਓਏ, ਰੋਡਵੇ ਦੀ ਬੱਸ 'ਚ ਬੈਠਾ।
ਓਏ, ਰੌਲਾ ਨਹੀਂ ਪਾਉਣਾ।
ਬਾਏ ਬਾਏ ਕੁਈਆ, ਬਾਏ ਬਾਏ। ਲੈ ਬਈ, ਜਾ ਦੇ, ਜਾ ਦੇ, ਜਾ ਦੇ।
ਉਹ ਡਰੀ ਜਾਂਦਾ, ਦੇਖੀ ਆ, ਆ ਦੇਖੀ ਆ, ਰੋਈ ਜਾਂਦਾ।
ਲੈ ਜੁੱਤੀ ਲੈਣੀ। ਵੀਡੀਓ ਬਣਾਉਣ ਲੱਗਾ। ਆ ਡਰੀ ਜਾਂਦਾ, ਚਪੇੜਾਂ ਖਾਣੀਆਂ ਤੂੰ।
ਜਿਹੜੇ ਨਜ਼ਾਰੇ ਹਨਾ, ਪੂਰਾ ਨਜ਼ਾਰਾ ਬੰਨਿਆ ਪਿਆ।
ਨਜ਼ਾਰਾ ਪੂਰਾ ਵੱਜਿਆ ਹੋਇਆ।
ਨਜ਼ਾਰੇ ਲੈਣ ਦੇ ਨਜ਼ਾਰੇ ਪੰਘੂੜੇ ਦੇ।
ਕਰ ਸਾਰਿਆਂ ਦੇ ਉੱਤੇ ਕੁਝ ਨਹੀਂਗਾ, ਇਹ ਤੋਂ ਉੱਤੇ ਕੁਝ
ਕੋਈ ਨਹੀਂ, ਇਹ ਤੋਂ ਉੱਪਰ ਕੁਛ ਨਹੀਂ। ਆ ਨਜ਼ਾਰਾ ਬਾਈ, ਨਜ਼ਾਰਾ ਪੂਰਾ ਬੰਨਿਆ ਹੋਇਆ ਨਜ਼ਾਰਾ ਐਤਕੀ। ਨਜ਼ਾਰੇ ਆਉਣ ਡੇ ਤੇ ਨਜ਼ਾਰੇ ਜਾਣ ਡੇ ਆ। ਆ ਨਜ਼ਾਰੇ ਦਾ ਆ ਮੇਲੇ ਦਾ ਨਜ਼ਾਰਾ ਅੱਜ ਪੂਰਾ। ਇਹਨੂੰ ਕਹਿੰਦੇ ਮੇਲੇ ਦਾ ਨਜ਼ਾਰਾ। ਲੋ ਜੀ ਲੋ, ਨਜ਼ਾਰਾ ਮੇਲੇ ਦਾ। ਆਏ ਹਾਏ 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 ਹਾਏ।
So sana po kayo ngayong gabi. And happy, happy fiesta po sa
ਲਾਈਟਾਂ ਸਾਰੀਆਂ ਘੁਮਾ ਦੇ।
Na
ਤੁਰ ਪਿਆ, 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 ਤੁਰ ਪਿਆ।
ਕਰ ਬਸ, ਕਰ ਬਸ, ਕਰ ਬਸ, ਕਰ ਬਸ, ਕਰ ਬਸ।
ਚੱਲ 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 ਚੱਲ।
ਚੱਲ ਘੋੜਿਆ ਚੱਲ, ਖਿੱਚ ਕੰਮ।
ਨਜ਼ਾਰੇ ਬੰਦ ਤੇ ਓਏ।
ਉਹ ਭੈਣ ਦੇ ਉੱਤੇ ਹਵਾ ਬੜੀ
ਉਹ ਉੱਪਰ ਹਵਾ ਬਹੁਤ ਚੱਲਦੀ, ਠੰਡ ਲੱਗਣੇ, ਮੀਂਹ ਆ ਗਿਆ।
ਟੈਂਕਰ ਵਾਲੀ ਠੰਡ ਲੱਗਣ ਡਈ ਆ ਤੇ ਇੱਧਰ ਨੂੰ ਦਿਖਾ, ਉਹ ਸਟੇਜ ਤੇ, ਉਹ ਸਟੇਜ ਤੇ ਦੇਖੋ,
ਉਹ ਭਰਾਵਾ ਠੰਡ ਲੱਗਣ ਡਈ ਉੱਤੇ ਭਰਾਵਾ। ਉਹ ਉਹ ਨਜ਼ਾਰਾ ਉੱਤੇ ਹਵਾ ਚੱਲਦੀ ਭਰਾਵਾ, ਪੂਰੇ ਨਜ਼ਾਰੇ ਬੰਨਣ ਨੇ ਉੱਪਰ।
ਸਟੇਜ ਤੇ ਪੂਰਾ ਗਾਣਾ ਗਾਣਾ ਵੱਜ ਰਿਹਾ ਆ।
ਜ਼ਿੰਦਗੀ ਦੇ ਲਾਈਫ ਦਾ ਨਜ਼ਾਰਾ ਅੱਜ ਬਹੁਤ ਵਧੀਆ ਆ। ਜਿਹੜਾ ਪਹਿਲਾ ਵਲੌਗ ਪਾਇਆ ਸੀ ਉਹਨਾਂ ਦਾ ਨਜ਼ਾਰਾ ਜ਼ਿਆਦਾ ਅੱਜ ਆਇਆ ਨਾ ਘੁੰਮਣ ਨਾਲੋਂ।
ਉਹ ਚਾੜਿਆ ਨੀ ਅਜੇ ਬਲੌਗ ਚਾੜਿਆ ਆ ਲਿਆ।
ਉਹ ਵੀ ਚਾੜਦਾ ਅੱਜ ਮੈਂ ਵਲੌਗ ਦੇਖੀ ਫਿਰ ਅੱਜ ਚਾੜਿਆ, ਅੱਜ ਹੀ ਚਾੜਿਆ ਉਹ ਉਹ ਅੱਜ ਚਾੜਿਆ। ਲੈ ਵੀ ਉਚਾਈ ਤੇ ਨਹੀਂ ਹਜੇ ਆਏ, ਹਜੇ ਅੱਧੇ ਪੌਣੇ ਕੁ ਤੇ ਹੀ ਆ, ਪੌਣੇ ਕੁ ਤੇ ਹੀ ਆ ਹਜੇ। Sobra hangin dito, sobra. Malamig. Oh, malamig.
ਚੱਲ ਪਿਆ, ਚੱਲ ਪਿਆ ਹੁਣ।
Ambon na lang, may konting ulan, ulan. Sobra hangin dito. ਚੱਲ ਪਿਆ, ਚੱਲ ਪਿਆ, ਚੱਲ ਪਿਆ ਨਜ਼ਾਰਾ। ਉਹ ਦੇਖ ਜੰਗਲੀ ਬੈਠਾ। ਆਏ ਹਾਏ ਹਾਏ ਆਏ ਹਾਏ ਹਾਏ। ਉਹ ਵੇ ਕੈਦੀ ਆਇਆ। ਇਹ ਚ ਕਿੰਨੇ ਚ ਆਇਆ? ਢਾਈ ਸੌ ਚ। ਮੈਨੂੰ ਦੋ ਸੌ ਚ ਲਾ ਗਏ। ਆਏ ਹਾਏ ਹਾਏ, ਨਜ਼ਾਰੇ ਬੰਨੇ ਆ, ਹਵਾ ਬਹੁਤ ਚੱਲਦੀ ਉਹ ਉੱਪਰ। ਆਏ ਹਾਏ, ਓਏ ਹੋਏ। ਬਸ ਹੋਰ ਉੱਪਰ ਤਾਂ
ਆ
ਲੈ ਬਈ
ਟਾਇਰ ਜਿਹਾ ਵੀ ਅੱਖਾਂ ਚੋਂ ਚਾੜ ਦੇ, ਚਾੜ ਦੇ, ਚੱਲ ਸਾਰਾ ਗੇਰ ਚੌਥਾ।
ਚਾੜ ਦੇ ਕੰਮ ਨੂੰ, ਚਾੜ ਦੇ ਕੰਮ ਨੂੰ। ਆ ਟਹਿਰ ਜਿਹਾ ਵੀ ਆ। ਆਏ ਹਾਏ ਹਾਏ, ਨਜ਼ਾਰਾ ਜ਼ਿੰਦਗੀ ਦਾ ਓਏ। ਓ ਚੱਲ ਮੇਲੇ ਨੂੰ ਚੱਲੀਏ, ਰੌਣਕ ਹੋ ਜਾਊ ਘੱਟ ਵੇ। ਚੱਲ ਮੇਲੇ ਨੂੰ ਚੱਲੀਏ, ਓ ਚੱਲ ਮੇਲੇ ਨੂੰ ਚੱਲੀ। ਬਾਹੂ ਨਾ ਕਦੀ ਟਾਇਰ 'ਚ ਲੱਗਣੀ, ਨਾਲੋਂ ਲੈਂਦੀ ਐ। ਨਜ਼ਾਰਾ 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 ਨਜ਼ਾਰਾ।
ਇੱਧਰ ਦੇਖੀ ਓਏ, ਇੱਧਰ ਦੇਖ, ਇੱਧਰ ਵੀਡੀਓ ਮਾਰਾ।
ਬੰਦਾ ਮਰੀਜ਼ ਆ, ਮਰੀਜ਼ ਲਿਆਂਦਾ ਨਾਲ, ਪਹਿਲੀ ਵਾਰ ਬੈਠਾ ਜ਼ਿੰਦਗੀ 'ਚ।
ਅਰੇ ਕੀ ਵੇਲ ਵੇਲ ਯਾਰ, ਵੇਲ ਵੇਖਾ
ਹਵਾ ਬਹੁਤ ਜਲਦੀ। Sobra hangin dito taas.
ਬੜਾ ਕਾ ਸੁਣਾ ਉਲੇ।
ਓਹ Malakas ulan. ਨਜ਼ਾਰਾ ਆ। ਡਰਿਆ ਪਿਆ, ਡਰਿਆ ਓਏ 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 ਓਏ।
ਓਏ ਓਏ, ਰੋਣਾ ਨੀ, ਓਏ ਰੋਣਾ ਨੀ, ਓਏ ਓਏ ਰੋਣਾ ਨੀ, ਓਏ ਓਏ ਰੋਣਾ ਨੀ ਓਏ।
ਆਪਣੀ ਯਾਦ ਆਉਂਦੀ ਓਏ। Ulan ਓਏ, ulan ulan ulan.
ਚਾਚਾ ਉਧਰੇ ਪਾਸੇ ਚੱਲ ਗਿਆ।
Malakas ulan.
Ulit lang ha, pagkatapos isang laro pa ng straight diagonal.
No mo.
Once again, sa letter S, seven to twelve. Wala pa ba?
Oh, alis na tao yun. Takbo na lahat yun, maulan. Oh, tingnan mo, alis takbo yun. Maulan, wala tao. Malakas ulan. Wala tao. Maulan, ਮੀਂਹ ਆ ਗਿਆ ਬਈ। ਸਾਰੇ ਨੱਠ ਗਏ, ਕੰਮ ਹੋ ਗਿਆ ਖਰਾਬ। ਮੀਂਹ ਆ ਗਿਆ, ਮੀਂਹ।
ਟੈਂਟਾਂ ਥੱਲੇ ਰਹਿ ਗਿਆ।
ਮੀਂਹ ਆ ਗਿਆ, ਮੀਂਹ। ਨੱਠ ਗਏ ਲੋਕੀ ਸਾਰੇ, ਹੋ ਗਿਆ ਬੰਦ। ਖੁੱਡਾਂ 'ਚ ਵੜ ਗਏ, ਖੁੱਡਾਂ 'ਚ। ਲੋ ਜੀ, ਮੀਂਹ ਨੇ ਕੰਮ ਖਰਾਬ ਕਰਤਾ, ਮੀਂਹ ਨੇ।
twenty-four, forty-two tsaka fifty, wala na
ਉਦਾਂ ਹੈਗੇ ਲੋਕੀ ਸ਼ੈੱਡਾਂ 'ਚ ਵੜ ਗਏ ਸੀ, ਬਾਕੀ ਜਿਹੜੇ ਬਾਹਰ ਸੀ ਸ਼ੈੱਡਾਂ ਤੋਂ ਉਹ ਨੱਠ ਗਏ ਆ।
Ganun pa rin ang
ਜਿਹੜੇ ਆ ਗਏ ਅੰਦਰ ਆ ਗਏ, ਉਹ ਬਾਕੀ ਨੱਠ ਗਏ।
Happy birthday,
ਲਾਹ ਤਾਂ ਸਾਨੂੰ ਇਹਨਾਂ ਨੇ ਬੜੀ ਛੇਤੀ।
ਤਿੰਨ ਗੇੜੇ
ਗੇੜੇ ਤਾਂ ਦੋ ਕੇ ਘੁਮਾਏ ਇਹਨਾਂ ਨੇ। ਉਹ ਲਾਹ ਤੇ ਬੰਦੇ ਸਾਡੇ ਕੈਦੀ ਲਾਹ ਤੇ।
ਲਾ ਤੇ ਇਮੀਗ੍ਰੇਸ਼ਨ ਵਾਲੇ ਫੜ ਕੇ ਲੈ ਗਏ।
ਲਾਹ ਤੇ ਇਮੀਗ੍ਰੇਸ਼ਨ ਪੈ ਗਈ ਇਹਨਾਂ ਨੂੰ, ਲਾਹ ਤੇ ਇਮੀਗ੍ਰੇਸ਼ਨ ਪੈ ਗਈ। Malakas na ulan. Maulan. Sige na kuya, sige na. Sige na, sige na kuya. Isa pa kuya.
ਝੂਠ ਬੋਲਦੇ ਕਹਿੰਦੇ।
ਮੀਂਹ ਆ ਗਿਆ। ਮੀਂਹ ਬਹੁਤ ਤੇਜ਼ ਆ, malakas ulan। ਉਹ ਮੈਂ ਉਹੀ ਕਹੀ ਜਾਂਦਾ ਉੱਤੇ ਤੋਂ ਸਾਲਿਆ। ਭੈਣ ਚੋ ਭਿੱਜ ਗਿਆ। ਮੀਂਹ ਆ ਗਿਆ।
Yung mga bata, silong kayo ha.
ਆ ਛੱਤ ਥੱਲੇ ਮੈਂ ਇਹਨੂੰ ਕਹੀ ਮੈਂ ਗੱਲ ਹੀ ਨੱਠ ਕੇ ਹੋ ਗਿਆ।
ਮੀਂਹ ਆ ਗਿਆ, ਮੀਂਹ। ਭਿੱਜ ਗਏ, ਭਿੱਜ ਗਏ, ਭੱਜ ਲਓ, ਭੱਜ ਲਓ।
ਸਾਰੇ ਭੱਜ ਗਏ, wala tao. Alis na tao.
Alam kong mali, alam kong mali na,
Maulan.
kong mali na.
Alis na kami. Maulan, wala tao. Takbo na lahat, alis kami. Basa kami na yun eh. Labas na kami, pu- kaputi. Kaputi, ਕੱਢ ਕਪੂਤੀ।
ਭੈਣ ਚੋਦੀ ਹੈ ਹੀ ਨਹੀਂ।
ਤੂੰ ਮੇਰੇ ਵਾਲੀ ਕੱਢ ਭਰਾਵਾ। ਕਪੂਤੀ ਪਾਓ, ਕਪੂਤੀ।
ਆਹੋ।
ਹੋਰ ਗਾਂਹ ਤੂੰ ਅਮਰੀਕਾ ਨੂੰ ਕੱਢਣਾ, ਬਾਰਡਰ ਟਪਾਉਣਾ। ਬਣਾ ਬਣਾ।
ਹੁਣ ਆਜੋ, ਤੁਰਦੇ ਫਿਰਦੇ ਆ ਯਾਰ, ਦਸ ਮਿੰਟ ਆ ਜਾ ਯਾਰ। ਭੈਣ ਦਿਨ ਬਾਰ-ਬਾਰ ਆਉਣੇ ਆ।
ਹੁਣ ਉੱਥੇ ਖੜ ਕੇ ਦੇਖਦੇ ਉਹਨਾਂ ਨੂੰ।
ਮੈਂ ਫੜ।
ਆਹੋ, ਆਹਾ ਆਹ ਪਾ ਲੈ।
ਅਸੀਂ ਚੱਲੀਏ ਘਰ। ਅਸੀਂ ਤੁਹਾਡੇ ਪਿੱਛੇ ਲੋ ਜਾਣਾ ਆ ਫੜ।
ਹਾਂਜੀ ਗਾਇਸ, ਲੋ ਜੀ, ਸਾਡਾ ਬਲੌਗ ਅੱਜ ਦਾ ਇੰਨਾ ਕੁ ਸੀਗਾ। ਮੀਂਹ ਨੇ ਕੰਮ ਖਰਾਬ ਕਰ ਦਿੱਤਾ। ਫੇਰ ਆਵਾਂਗੇ ਕਦੀ, ਠੰਡ ਹੋ ਗਈ ਆ ਤੇ ਅਸੀਂ ਪੂਰੇ ਗਿੱਲੇ ਹੋ ਗਏ ਆ। ਗਾਂਹ ਫੇਰ ਮਿਲਾਂਗੇ ਤੁਹਾਨੂੰ ਨੈਕਸਟ ਬਲੌਗ ਦੇ ਵਿੱਚ। ਜਦ ਤੱਕ ਲਈ ਸਾਡਾ ਸਤਿ ਸ੍ਰੀ ਅਕਾਲ ਆ, ਬਾਏ ਬਾਏ ਆ। ਤੇ ਮੀਂਹ ਨੇ ਕੰਮ ਬਹੁਤ ਖਰਾਬ ਕਰ ਦਿੱਤਾ। ਮੀਂਹ ਨਾ ਹੁੰਦਾ ਹਜੇ ਘੰਟਾ ਕੁ ਹੋਰ ਇੰਜੋਏ ਕਰਨਾ ਸੀ ਅਸੀਂ। ਚਲੋ ਠੀਕ ਆ ਜੀ, ਟੇਕ ਕੇਅਰ। Kita na po tayo next video. Bye bye. ਹਾਂਜੀ, ਸਾਡਾ ਬਲੌਗ ਅੱਜ ਦਾ ਖਰਾਬ ਹੋ ਗਿਆ ਥੋੜਾ ਜਿਹਾ ਐਂਡ ਤੇ ਮੀਂਹ ਕਰਕੇ। ਮੀਂਹ ਹੋ ਗਿਆ ਜੀ, ਮੀਂਹ। ਜੇ ਮੀਂਹ ਨਾ ਆਉਂਦਾ ਸੀ, ਇੰਜੋਏ ਹੋਰ ਕਰਨਾ ਸੀ ਘੰਟਾ ਕੁ। ਚਲੋ ਇੰਨਾ ਹੀ ਬਹੁਤ ਆ। ਕੱਚ ਵਾਲੀਆਂ ਲੈ ਆਈ। ਇੰਨਾ ਇੰਜੋਏ ਬਹੁਤ ਆ। ਨਹੀਂ ਸਾਥੀਓ, ਗਿੱਲੇ ਹੋ ਗਏ ਅਸੀਂ ਸਾਰੇ। ਚਲੋ ਮਿਲਦੇ ਆ ਨੈਕਸਟ ਬਲੌਗ ਦੇ ਵਿੱਚ ਨੈਕਸਟ ਵਾਰੀ। ਜਦ ਤੱਕ ਲਈ ਰੱਬ ਰਾਖਾ।